ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਆ ਜਿਹੜਾ ਉਹ ਐਤਵਾਰ ਆ ਤੇ ਸਵੇਰ ਦਾ ਟਾਈਮ ਆ, ਸਾਢੇ ਅੱਠ ਹੋ ਗਏ ਆ ਸਵੇਰ ਦੇ। ਅੱਜ ਬੱਚਿਆਂ ਨੂੰ ਛੁੱਟੀ ਹੈ ਤੇ ਅੱਜ ਬੱਚਿਆਂ ਦੇ ਜਿਹੜੇ ਡੈਡੀ ਆ ਉਹ ਵੀ ਘਰੇ ਹੀ, ਅੱਜ ਉਹਨਾਂ ਨੂੰ ਵੀ ਛੁੱਟੀ ਹੈ, ਦੁਕਾਨ ਤੇ ਨਹੀਂ ਜਾਂਦੇ ਐਤਵਾਰ ਨੂੰ। ਐਤਵਾਰ ਵੈਸੇ ਤਾਂ ਜਿਵੇਂ ਛੁੱਟੀ ਦਾ ਦਿਨ ਹੁੰਦਾ, ਪਰ ਜਿਹੜੇ ਆਪਾਂ ਉਹ ਬਹੁਤ ਸਾਰੇ ਕੰਮ ਕਰਨੇ ਹੁੰਦੇ ਆ ਐਤਵਾਰ, ਕਿਉਂਕਿ ਆਪਾਂ ਨੂੰ ਛੁੱਟੀ ਦੇ ਲਾਲਚ ਹੁੰਦਾ ਵੀ ਬੱਚੇ ਵੀ ਘਰੇ ਆ ਐਤਵਾਰ ਨੂੰ ਤੇ ਇਹਨਾਂ ਦੇ ਡੈਡੀ ਵੀ ਘਰੇ ਆ। ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਕਰਨ ਵਾਲੇ। ਜਿਹੜੇ ਡੇਲੀ ਰੂਟੀਨ ਦੇ ਕੰਮ ਉਹ ਤਾਂ ਆਪਾਂ ਰੋਜ਼ਾਨਾ ਕਰਦੇ ਹੀ ਰਹਿੰਦੇ, ਜਿਹੜਾ ਕੋਈ ਆਪਾਂ ਵੱਧ ਕੰਮ ਕਰਨਾ ਹੁੰਦਾ, ਕੋਈ ਐਕਸਟਰਾ ਕੰਮ ਕਰਨਾ ਹੁੰਦਾ, ਉਹ ਆਪਾਂ ਐਤਵਾਰ ਹੀ ਕਰ ਸਕਦੇ ਹਾਂ, ਕਿਉਂਕਿ ਐਤਵਾਰ ਹੀ ਘਰੇ ਹੁੰਦੇ ਇਹਨਾਂ ਦੇ ਡੈਡੀ। ਜਿਹੜੇ ਕੋਈ ਉਹਨਾਂ ਦੇ ਕੰਮ ਕਰਨ ਵਾਲੇ ਹੁੰਦੇ ਆ, ਉਹ ਵੀ ਉਹਨਾਂ ਨੇ ਵੀ ਐਤਵਾਰ ਹੀ ਕਰਨੇ ਹੁੰਦੇ ਆ, ਵੀ ਛੁੱਟੀ ਦਾ ਲਾਲਚ ਹੁੰਦਾ ਆਪਾਂ ਨੂੰ ਤਾਂ। ਇਸੇ ਲਈ ਆਪਣੇ ਵਾਸਤੇ ਤਾਂ ਐਤਵਾਰ ਕੋਈ ਛੁੱਟੀ ਨਹੀਂ ਹੁੰਦੀ। ਵੈਸੇ ਕਹਿ ਦਿੰਦੇ ਵੀ ਐਤਵਾਰ ਆ ਜਿਹੜਾ ਛੁੱਟੀ ਦਾ ਦਿਨ ਆ, ਬੱਚਿਆਂ ਨੂੰ ਸਕੂਲ ਤੋਂ ਜ਼ਰੂਰ ਛੁੱਟੀ ਹੋ ਜਾਂਦੀ ਹੈ, ਘਰੇ ਹੁੰਦੇ ਆ। ਤੇ ਜਿਹੜੇ ਬਹੁਤ ਸਾਰੇ ਕੰਮ ਹੁੰਦੇ ਆ ਐਤਵਾਰ ਤਾਂ ਕਰਨ ਵਾਲੇ। ਤੇ ਆਪਾਂ ਉਧਰ ਜਿਹੜੇ ਬਾਹਰ ਕੱਪੜੇ ਧੋਤੇ ਆ ਸਰਬਜੀਤ ਨੇ, ਇੱਧਰ ਆਪਾਂ ਜਿਹੜੇ ਰਸੋਈ ਦੇ ਵਿੱਚ ਵੀ ਜਿਹੜੇ ਕਾਫੀ ਸਾਰੇ ਕੰਮ ਆ ਉਹ ਕਰ ਲਏ ਆ। ਆ ਦੇਖੋ, ਆਪਾਂ ਇੱਧਰ ਘਿਓ ਧਰਿਆ ਹੋਇਆ ਸੀ, ਘਿਓ ਆ ਜਿਹੜਾ ਉਹ ਆਪਣਾ ਬਣ ਗਿਆ। ਦੇਖੋ ਇਹ, ਇਹਨੂੰ ਆਪਾਂ ਪੁੰਨ ਲਾਂਗੇ ਹੁਣ। ਤੇ ਇੱਧਰ ਆਪਣੀ ਲੱਸੀ ਆ ਜਿਹੜੀ, ਇਹ ਲੱਸੀ ਲੈ ਆਏ ਆ ਮਾਮੇ ਕਿਉਂ ਕੋਟਲਿਓਂ ਲੱਸੀ ਲਿਆਏ ਆ, ਇਹਦੇ 'ਚ ਆਪਾਂ ਬਰਫ਼ ਪਾ ਲਾਂਗੇ। ਬਸ ਹੁਣ ਆਪਾਂ ਰੋਟੀ ਦੀ ਤਿਆਰੀ ਕਰਨੀ ਆ, ਸਾਢੇ ਅੱਠ ਦਾ ਟਾਈਮ ਹੋ ਗਿਆ। ਸਫਾਈ ਆ ਜਿਹੜੀ ਉਹ ਆਪਾਂ ਕਰ ਲਈ, ਉੱਧਰ ਬਾਹਰ ਕੱਪੜੇ ਵੀ ਧੋਤੇ ਗਏ, ਆਟਾ ਆਪਣਾ ਗੁੰਨਿਆ ਹੋਇਆ, ਲੱਸੀ ਉੱਥੋਂ ਲੈ ਆਏ ਆ। ਮਲਾਈ ਅੱਜ ਆਪਾਂ ਰਿੜਕੀ ਆ, ਮਲਾਈ ਰਿੜਕਣ ਵਾਲੀ ਸੀਗੀ, ਮਲਾਈ ਰਿੜਕ ਕੇ ਤੇ ਆਪਾਂ ਜਿਹੜੀ ਮੱਖਣੀ ਆ ਉਹ ਬਣਾ ਲਈ ਆ। ਦੁੱਧ ਹੁਣ ਆਪਣੇ ਥੋੜਾ ਹੀ ਹੁੰਦਾ, ਕਿਉਂਕਿ ਇਸੇ ਲਈ ਫਿਰ ਲੱਸੀ ਉੱਥੋਂ ਲੈ ਆਉਂਦੇ ਆ। ਮਾਮੇ ਕਾ ਪਿੰਡ ਇੱਥੇ ਬਿਲਕੁਲ ਨੇੜੇ ਹੀ ਆ ਕੋਟਲਾ, ਉਹਨਾਂ ਦੇ ਲੈ ਆਉਂਦੇ ਆ। ਅੱਜ ਇਹ ਸਪਰੇਅ ਵਾਲੀ ਜਿਹੜੀ ਡਰੰਮੀ ਹੁੰਦੀ ਆ ਉਹ ਲੈਣ ਗਏ ਸੀ ਉੱਥੋਂ ਕੋਟਲਿਓਂ, ਤੇ ਨਾਲ ਹੀ ਲੱਸੀ ਵੀ ਲੈ ਆਏ ਆ। ਤੇ ਅੱਜ ਝੋਨੇ ਨੂੰ ਸਪਰੇਅ ਕਰਦੇ ਆ, ਇਹ ਦੋਨੇ ਭਰਾ ਘਰੇ ਆ ਤੇ ਇਸੇ ਲਈ ਝੋਨੇ ਨੂੰ ਸਪਰੇਅ ਕਰਦੇ ਆ। ਤੁਹਾਨੂੰ ਦਿਖਾਉਂਦੇ ਆ ਆਪਾਂ ਉੱਧਰ, ਨਾਲੇ ਆਪਾਂ ਫਿਰ ਰੋਟੀ ਪਕਾਉਂਦੇ ਆ। ਇੱਧਰ ਹਰਿੰਦਰ ਪੜ੍ਹੀ ਜਾਂਦਾ ਬੈਠਾ, ਇਹਦੇ ਪੇਪਰ ਸ਼ੁਰੂ ਹੋਏ ਵੇ ਆ। ਜਿਹੜੇ ਔਰਲ ਪੇਪਰ ਆ ਉਹ ਤਾਂ ਇਹਦੇ ਹੋ ਗਏ ਆ, ਖਤਮ ਹੋ ਗਏ ਨਾ ਸਾਰੇ, ਕੱਲ ਤੋਂ ਰਿਟਨ ਪੇਪਰ ਆ ਇਹਦੇ। ਇੱਥੇ ਨਾਲ ਇਹਨੇ ਬੈਠੇ ਨੇ ਜਿਹੜਾ ਸੇਬ ਚੀਰ ਕੇ ਉਹ ਖਾ ਲਿਆ, ਪਲੇਟ ਕੋਲੇ ਰੱਖੀ ਹੋਈ ਆ ਨੇ।
ਉੱਧਰ ਬਾਹਰ ਸਪਰੇਅ ਕਰਦੇ ਆ। ਉੱਧਰ ਆਪਣੇ ਕੱਪੜੇ ਆ ਜਿਹੜੇ ਉਹ ਧੋਤੇ ਗਏ ਆ। ਕੱਪੜੇ ਤਾਂ ਵੈਸੇ ਡੇਲੀ ਦੇ ਜਿਹੜੇ ਹੋ ਜਾਂਦੇ ਆ ਬਹੁਤ ਜ਼ਿਆਦੇ, ਪਰ ਐਤਵਾਰ ਨੂੰ ਜਿਵੇਂ ਨਾਲ ਇਹਨਾਂ ਦੀਆਂ ਚਿੱਟੀਆਂ ਵਰਦੀਆਂ, ਸ਼ਨੀਵਾਰ ਇਹ ਚਿੱਟੀਆਂ ਵਰਦੀਆਂ ਪਾ ਕੇ ਜਾਂਦੇ ਆ, ਐਤਵਾਰ ਉਹ ਵੀ ਹੋ ਜਾਂਦੀਆਂ ਨਾਲ ਇਹਨਾਂ ਦੀਆਂ ਵਰਦੀਆਂ ਵੀ। ਤੇ ਉੱਧਰ ਸਪਰੇਅ ਕਰਦੇ ਆ, ਉਹ ਦਿਖਾਉਂਦੇ ਆ ਆਪਾਂ ਤੁਹਾਨੂੰ। ਸਾਰੇ ਜਾਣੇ ਜਿਹੜੇ ਅੱਡ ਅੱਡ ਕੰਮਾਂ ਤੇ ਲੱਗੇ ਹੋਏ ਆ।
ਨਹੀਂ, ਇਹਨੇ ਕੱਦੂ ਬਣ ਜਾਣਾ ਪਕਾਉਣ ਵਾਲਾ, ਉਹਦਾ ਨੂਨ ਬਣ ਜਾਣਾ। ਹਾਂ, ਜਾਂ ਬਾਹਲੇ ਲੱਗੇ ਉਦੋਂ ਛੱਡਾਂ। ਇੱਧਰ ਵੇਖੋ ਮੇਰੀ ਸਬਜ਼ੀ। ਹੂੰ।
ਐਡਾ ਕੱਦੂ ਹੋ ਗਿਆ,
ਹੋਰ ਦਿਸਿਆ ਹੀ ਨਹੀਂ। ਹੁਣ ਮੈਂ ਵੀ ਆਖਿਆ ਵੱਲਾਂ ਚ ਨਾਂਗਾ ਬਣਾਉਂਦੀ ਨੂੰ ਤੇ ਆ ਪਿਆ ਕੱਦਾ ਐਡਾ।
ਦੋ ਢਾਈ ਕਿੱਲੋ ਦਾ ਬਣ ਗਿਆ ਤਾਂ ਮੈਨੂੰ ਲੱਗਦਾ।
ਹੂੰ, ਚੋਰ ਹੈ ਇਹ, ਮਸਾਂ ਪਕੜਿਆ। ਚੋਰ ਹੈ, ਮਸਾਂ ਪਕੜਿਆ ਮੈਂ ਤਾਂ। ਗਾਂ ਜੀ ਹੋਈ ਤਾਂ
ਹੋਵੇ ਹਰਮਨ ਉੱਧਰ ਦਿਖਾ ਦੇ, ਸਪਰੇਅ ਕਰਦੇ ਆ।
ਕਰ ਦਈਏ ਸਪਰੇਅ ਫਿਰ।
ਕਰ ਦੋ।
ਤੂੰ ਛੜਕਾ ਜਾ।
ਹਾਂ, ਮੈਂ ਨਹੀਂ।
ਕਿਉਂ, ਤੈਨੂੰ ਕੀ ਹੋਇਆ? ਸਿੱਖਣਾ ਨਹੀਂ ਤੂੰ?
ਡਰਮੀ ਨਹੀਂ ਚੱਕੀ ਜਾਣੀ।
ਸਿੱਖ ਲਾ ਤੂੰ ਵੀ। ਚੱਲ ਆ ਉੱਤਰ ਥੱਲੇ ਇਧਰ। ਬੈਗੇ ਲੱਗੇ ਸਪਰੇਅ ਕਰਨ। ਇੱਕ ਡਰਮੀ ਦਾ ਵੇਖ ਛੜਕ ਕੇ, ਇੱਕ ਡਰਮੀ ਛੜਕ ਦੇ,
ਤੇ ਕਾਹ ਹੀ ਪਿਆ ਕਰ ਹੋਰ।
ਫਿਰ ਤੈਨੂੰ ਜੂਸ ਦਾ ਗਲਾਸ ਪਿਆ ਕੇ ਲਿਆਵਾਂਗੇ ਅੱਜ। ਇੱਕ ਡਰਮੀ ਇੱਕ ਗਲਾਸ ਜੂਸ ਦਾ, ਇੱਕ ਗਲਾਸ ਇੱਕ ਡਰਮੀ ਦਾ।
ਇੱਕ ਡਰਮੀ ਦਾ ਇੱਕ ਗਲਾਸ।
ਨਾਲ ਲਿਆ ਦਿਓ ਖਾਣ ਨੂੰ ਵੀ ਕੁਛ ਪਕੌੜੇ। ਨਹੀਂ ਜਾਇਆ ਕਰਨਾ।
ਦੇਖੋ ਚਾਚਾ ਸਪਰੇਅ ਕਰਦਾ ਪਿਆ।
ਹਰਿੰਦਰ, ਕੀ ਖਾ ਰਿਹਾ?
ਬਰਫੀ।
ਜਿਹੜੀ ਕੱਲ੍ਹ ਬਣਾਈ ਸੀ ਉਹ ਹਰਿੰਦਰ ਬਰਫੀ ਖਾ ਰਿਹਾ ਹਨਾ, ਨਾਲ ਪੀ ਰਿਹਾ ਚਾਹ, ਐਡਾ ਕੱਪ ਚਾਹ ਦਾ। ਹਰਿੰਦਰ ਦੀ ਤਾਂ ਮੌਜ ਹੀ ਮੌਜ ਆ। ਇਹ ਹੁਣੇ ਕਹਿ ਰਿਹਾ ਸੀਗਾ ਵੀ ਸਾਨੂੰ ਨਿੱਤ ਨਵੀਂ ਚੀਜ਼ ਬਣਾ ਕੇ ਦਿਆ ਕਰੋ ਖਾਣ ਨੂੰ। ਬਰਫੀ ਸਵਾਦ ਬਣੀ ਆ?
ਹਾਂਜੀ।
ਕਿੰਨੀ ਸਵਾਦ ਬਣੀ?
ਬਹੁਤ।
ਹਾਂ, ਬਹੁਤ। ਤੁਹਾਨੂੰ ਤਾਂ ਭਾਵੇਂ ਰੋਜ਼ ਬਣਾ ਕੇ ਦੇ ਦੋ।
ਹਾਂਜੀ ਹਾਂਜੀ ਵਧੀਆ।
ਕੋਈ ਵੀ ਚੀਜ਼ ਬਣਾ ਲਈਏ, ਇੱਕ ਦਿਨ ਹੀ ਕੱਢਦੇ ਆ।
ਹਾਂਜੀ ਵਧੀਆ, ਤੁਸੀਂ ਵਧੀਆ ਬਲੌਗ ਪਾਉਣ ਲੱਗ ਗਏ ਹੋ ਜੀ, ਮੈਂ ਤਾਂ ਮੌਜੇ ਆ।
ਮੌਜਾਂ ਹੀ ਆ, ਨਿੱਤ ਰੈਸਪੀ ਮਿਲ ਜਾਂਦੀ ਨਵੀਂ ਹਨਾ ਖਾਣ ਨੂੰ। ਹਰਮਨ ਜੀ ਕੀ ਕਰ ਰਹੇ ਨੇ?
ਵਿਹਲੇ।
ਵਿਹਲੇ। ਪੇਪਰ ਨਹੀਂ ਕੱਲ੍ਹ ਨੂੰ ਤੇਰਾ?
ਨੋ।
ਇੱਧਰ ਕੱਪੜਿਆਂ ਦੀ ਤਹਿ ਲਾ ਲਈ ਦੀਦੀ ਨੇ ਤੇ ਅੱਜ ਆਪਾਂ ਪੁਰਾਣੇ ਸੂਟ ਦੇ ਵੀ ਚੀਰ ਫਾੜ ਕਰਦੇ ਆਂ। ਤੁਹਾਨੂੰ ਨਾਲੇ ਵਿਖਾਉਂਦੇ ਆ ਵੀ ਅਸੀਂ ਪੁਰਾਣੇ ਕੱਪੜਿਆਂ ਦਾ ਕੀ ਲਾ ਕਰਦੇ ਆ, ਜਿਹੜੇ ਸਾਡੇ ਪੁਰਾਣੇ ਕੱਪੜੇ ਹੋ ਜਾਂਦੇ ਆ।
ਇੱਧਰ ਆਪਾਂ ਵੀ ਚਾਹ ਪੀ ਲਈ ਆ।
ਚਲੋ ਜੀ, ਇਹਨੇ ਵੀ ਚਾਹ ਪੀ ਲਈ ਆ ਹੁਣ। ਹੁਣ ਇਹ ਪੜੂਗਾ ਕਿਉਂਕਿ ਕੱਲ੍ਹ ਨੂੰ ਇਹਦਾ ਪੇਪਰ ਆ। ਹਰਮਨ ਦੀ ਕਲਾਸ ਲੱਗ ਰਹੀ ਹੈ।
ਚੱਲ ਉੱਠ ਕੇ ਅੰਦਰ ਬਹਿ, ਉੱਥੇ ਪੜ੍ਹ ਆਪਦੇ ਡੈਡੀ ਕੋਲੇ।
ਹਰਮਨ ਦਾ ਮ- ਪਹਿਲਾਂ ਮੈਥ ਦਾ ਪੇਪਰ ਆ?
ਨੋ।
ਕਾਹਦਾ?
ਸਾਇੰਸ ਸਾਇੰਸ ਦਾ ਇਹ ਅਠਾਰਾਂ ਤਰੀਕ ਨੂੰ ਆ ਸ਼ਾਇਦ, ਅਠਾਰਾਂ ਨੂੰ ਹੀ ਹੈ ਨਾ?
ਸਾਇੰਸ ਦਾ। ਮੈਥ ਘੱਟ ਆਉਂਦਾ। ਹਰਮਨ ਨੂੰ ਵਾਰਨਿੰਗ ਮਿਲ ਰਹੀ ਹੈ ਵੀ ਜੇ ਤੇਰੇ ਐਤਕੀ ਪੇਪਰਾਂ ਚੋਂ ਨੰਬਰ ਘੱਟ ਗਏ ਤੇ ਫਿਰ ਤੂੰ ਉਹਦਾ ਹਿਸਾਬ ਲਾ ਲਈ। ਜੇ ਹਿਸਾਬ ਦੇ ਪੇਪਰ 'ਚ ਨੰਬਰ ਘੱਟ ਗਏ ਤਾਂ ਫਿਰ ਉਹਦਾ ਹਿਸਾਬ ਲਾ ਲਈ, ਹੈ ਨਾ। ਸੋ ਇੱਧਰ ਪੁਰਾਣੇ ਸੂਟ ਦੀ ਚੀੜ ਫਾੜ ਹੋ ਰਹੀ ਹੈ। ਟੇਲਰ ਜਦੋਂ ਸੂਟ ਸਿਉਂਦੇ ਆ, ਉਦੋਂ ਵੀ ਉਹਨੂੰ ਕੱਟ ਦਿੰਦੇ ਆ, ਜਦੋਂ ਪੁਰਾਣਾ ਹੋ ਜਾਂਦਾ ਉਦੋਂ ਵੀ ਕੱਟ ਦਿੰਦੇ ਆ।
ਆਪਾਂ ਪਾਟਿਆ ਕੱਪੜਾ ਵੀ ਜਿਹੜਾ ਵੇਸਟ ਨਹੀਂ ਜਾਣ ਦਿੰਦੇ।
ਅਸੀਂ ਜਿਹੜੇ ਪੁਰਾਣੇ ਸੂਟਾਂ ਦਾ ਕੱਪੜਾ ਉਹ ਵੀ ਵੇਸਟ ਨਹੀਂ ਕਰਦੇਗੇ। ਆਹ ਵੇਖੋ, ਅਸੀਂ ਉਹਨਾਂ ਦਾ ਕੀ ਕਰਦੇ ਆ। ਇਹਦੀਆਂ ਛੋਟੀਆਂ ਛੋਟੀਆਂ ਟਾਕੀਆਂ ਬਣਾ ਲਈਦੀਆਂ, ਫਿਰ ਉਹ ਟਾਕੀਆਂ ਆਪਾਂ ਦੁਕਾਨ ਤੇ ਦੁਕਾਨ ਤੇ ਭੇਜ ਦਈਦੀਆਂ।
ਆ ਦੇਖੋ ਇੱਧਰ, ਇਸ ਤਰ੍ਹਾਂ।
ਉੱਥੇ ਜੈਕ ਬਣਾਉਂਦੇ ਆ ਤੇ ਹੱਥ ਵਗੈਰਾ ਪੂੰਝਣ ਦੇ ਕੰਮ ਆ ਜਾਂਦੀਆਂ ਜਾਂ ਜੈਕ ਹੀ ਪੂੰਝਣ ਦੇ। ਤੇਲ ਤੂਲ ਲੱਗਾ ਹੁੰਦਾ, ਉਹ ਸਾਫ਼ ਕਰਦੇ ਆ।
ਕਿਉਂਕਿ ਜਿਹੜੀਆਂ ਇਹ ਪੁਰਾਣੇ ਕੱਪੜੇ ਆ ਨਾ, ਇਹ ਦੁਕਾਨ ਤੇ ਵੀ ਨਹੀਂ ਫਿਰ ਮੁੱਲ ਲੈਂਦੇ ਆ, ਉੱਥੇ ਮੁੱਲ ਖਰੀਦਦੇ ਜਿਹੜੇ ਪੁਰਾਣੇ ਕੱਪੜੇ। ਆਪਾਂ ਸੱਟ ਦਿੰਦੇ ਆ ਵੀ ਇਹ ਆਪਣੇ ਕਿਸੇ ਕੰਮ ਨਹੀਂ ਗੇ, ਤੇ ਇਹ ਫਿਰ ਦੁਕਾਨ ਤੇ ਇਹ ਮੁੱਲ ਖਰੀਦਦੇ ਆ।
ਕਿਸੇ ਕੰਮ ਦੇ ਨਹੀਂ ਗੇ, ਹਾਂ। ਤੇ ਇਹਨਾਂ ਨੂੰ ਦੁਕਾਨ ਤੇ ਟਾਕੀਆਂ ਜਦੋਂ ਇਹ ਲੈਂਦੇ ਆ, ਉੱਥੇ ਹੱਥ ਪੂੰਝਣ ਨੂੰ ਜਾਂ ਜੈਕ ਪੂੰਝਣ ਨੂੰ, ਫਿਰ ਇਹਨਾਂ ਨੂੰ ਮੁੱਲ ਲੈਣੀਆਂ ਪੈਂਦੀਆਂ।
ਸਾਨੂੰ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਵੀ ਜਦੋਂ ਆਪਾਂ ਕੰਮ ਸ਼ੁਰੂ ਕੀਤਾ ਥੋੜ੍ਹਾ ਜਿਹਾ ਟਾਈਮ ਨਾ ਹੀ ਕਦੇ ਇਹਨਾਂ ਨੇ ਘਰੇ ਆ ਕੇ ਸਾਨੂੰ ਦੱਸਿਆ ਸੀ, ਕਿਉਂਕਿ ਦੁਕਾਨ ਆਪਣੀ ਪਾਸੇ ਆ ਵੀ ਉੱਧਰ ਬਾਜ਼ਾਰ ਦੇ ਵਿੱਚ ਆ, ਤੇ ਸਾਨੂੰ ਪਤਾ ਨਹੀਂ ਸੀ। ਅਸੀਂ ਘਰੇ ਜਦੋਂ ਇਸ ਤਰ੍ਹਾਂ ਕੋਈ ਕੱਪੜੇ ਪਾਟ ਜਾਣੇ ਤਾਂ ਉਹਨਾਂ ਨੂੰ ਉਵੇਂ ਬਸ ਵੀ ਵੇਸਟ ਕਰਕੇ ਸਿੱਟ ਦੇਣਾ ਵੀ ਇਹ ਕਿਸੇ ਕੰਮ ਨਹੀਂ ਗੇ। ਫਿਰ ਇੱਕ ਦਿਨ ਇਹਨਾਂ ਨੇ ਗੱਲ ਕੀਤੀ ਵੀ ਇਹ ਤਾਂ ਸਾਨੂੰ ਜਿਹੜੇ ਪੁਰਾਣੇ ਕੱਪੜੇ ਅਸੀਂ ਉੱਥੇ ਮੁੱਲ ਖਰੀਦਦੇ ਆ ਇਹ, ਵੀ ਤੁਸੀਂ ਐਂ ਘਰੇ ਸਿੱਟ ਦਿੰਦੀਆਂ ਇਹ, ਤੇ ਸਾਨੂੰ ਕੱਟ ਕੇ ਤੇ ਦੇ ਦਿਆ ਕਰੋ, ਲਿਫਾਫੇ 'ਚ ਪਾ ਦਿਆ ਕਰੋ ਵੀ ਜਦੋਂ ਕੋਈ ਪੁਰਾਣਾ ਕੱਪੜਾ ਹੋ ਜਾਂਦਾ ਘਰੇ ਉਹਨੂੰ ਕੱਟ ਕੇ, ਤੇ ਨਹੀਂ ਤਾਂ ਸਾਨੂੰ ਤਾਂ ਇਹਦਾ ਇਹ ਉੱਥੇ ਮੁੱਲ ਖਰੀਦਣੇ ਪੈਂਦੇ ਜਿਹੜੇ ਪੁਰਾਣੇ ਕੱਪੜੇ ਆ, ਉਹ ਵੀ ਹੱਥ ਪੂੰਝਣ ਵਾਸਤੇ, ਤੇਲ ਵਾਲੇ ਹੱਥ ਪੂੰਝਦੇ ਆ, ਜੈਕ ਸਾਫ਼ ਕਰਦੇ ਆ, ਕੁਛ ਵੀ ਕਰਦੇ ਆ। ਇਸੇ ਲਈ ਫਿਰ ਉਦੋਂ ਤੋਂ ਹੁਣ ਆਪਣਾ ਜਦੋਂ ਕੋਈ ਵੀ ਕੱਪੜਾ ਫਟ ਜਾਂਦਾ, ਪੁਰਾਣਾ ਕੋਈ ਹੋ ਜਾਂਦਾ, ਨਹੀਂ ਵਰਤੋਂ ਦੇ ਵਿੱਚ ਘਰੇ ਆਉਂਦਾ ਗਾ, ਉਹ ਆਪਾਂ ਇਸ ਤਰ੍ਹਾਂ ਉਹਨਾਂ ਨੂੰ ਕੱਟ ਕੇ ਤੇ ਫਿਰ ਉੱਥੇ ਦੁਕਾਨ ਤੇ ਭੇਜ ਦੇਈਦਾ ਤੇ ਉੱਥੇ ਚੱਲ ਕੇ ਵਰਤੋਂ ਦੇ ਵਿੱਚ ਆ ਜਾਂਦਾ, ਕੰਮ ਆ ਜਾਂਦਾ ਉੱਥੇ।
ਜਦੋਂ ਵੀ ਸਾਡਾ ਕੋਈ ਕੱਪੜਾ ਫਟ ਜਾਂਦਾ, ਸਾਡੇ ਸੂਟ ਫਟਦੇ ਆ, ਮੰਮੀ ਦਾ ਫਟਦਾ, ਫਿਰ ਅਸੀਂ ਚੀਰ ਫਾੜ ਕਰਕੇ ਐਂ ਛੋਟੇ ਛੋਟੇ ਪੀਸ ਬਣਾ ਕੇ ਦੁਕਾਨ ਤੇ ਭੇਜ ਦਈਦਾ ਫਿਰ।
ਸ਼ਹਿਰਾਂ ਦੇ ਵਿੱਚ ਤਾਂ ਹਰੇਕ ਚੀਜ਼ ਹੈ ਜਿਹੜੀ ਉਹ ਮੁੱਲ ਵਿਕ ਜਾਂਦੀ, ਹਰੇਕ ਚੀਜ਼ ਮੁੱਲ ਵਿਕਦੀ ਹੈ ਸ਼ਹਿਰ ਦੇ ਵਿੱਚ ਤਾਂ।
ਮੁੱਲ ਵਿਕਦੀ ਆ, ਹਾਂ, ਪਾਟੇ ਕੱਪੜੇ ਵੀ ਵਿਕਦੇ ਆ। ਇੱਧਰ ਵੇਖੋ, ਸੰਡੇ ਮਨਾਇਆ ਜਾ ਰਿਹਾ। ਇੰਨਾ ਫੋਨ 'ਚ ਮਸਤ ਬਾਈ ਨੂੰ ਕੋਈ ਪਤਾ ਨਹੀਂ ਮੇਰੀ ਵੀਡੀਓ ਬਣ ਰਹੀ ਹੈ।
ਹਾਂਜੀ, ਟਾਈਮ ਹੈ ਜਿਹੜਾ ਉਹ ਸ਼ਾਮ ਦੇ ਚਾਰ ਵੱਜ ਗਏ ਆ। ਹੁਣ ਆਪਾਂ ਤਿਆਰੀ ਕਰਦੇ ਹਾਂ ਸਬਜ਼ੀ ਦੀ। ਸਬਜ਼ੀ ਅੱਜ ਆਪਾਂ ਬਣਾਵਾਂਗੇ ਪੇਠਾ, ਜੋ ਕਿ ਸਾਡੇ ਗੁਆਂਢੀਆਂ ਦੇ ਲੱਗਿਆ ਸੀ, ਉਹ ਸਾਨੂੰ ਦੇ ਕੇ ਗਏ ਆ। ਆਂਢ ਗੁਆਂਢ ਦਾ ਵੈਸੇ ਸੁੱਖ ਹੁੰਦਾ ਇਸ ਤਰ੍ਹਾਂ, ਕੋਈ ਵੀ ਸਬਜ਼ੀ ਜੇ ਕੋਈ ਸਾਡੇ ਲੱਗਦੀ ਤਾਂ ਅਸੀਂ ਉਹਨਾਂ ਨੂੰ ਦੇ ਦਿੰਦੇ, ਕਿਉਂਕਿ ਆਪਣੇ ਜ਼ਿਆਦਾ ਘਰ ਤਾਂ ਇੱਥੇ ਹੈ ਨਹੀਂ, ਅਸੀਂ ਦੋ ਹੀ ਘਰ ਆ ਜਿਹੜੇ ਆਪਸ ਵਿੱਚ ਵਰਤਣ ਵਾਲੇ ਆ ਬਸ। ਤੇ ਉਹਨਾਂ ਦੇ ਲੱਗਿਆ ਸੀ ਪੇਠਾ ਜਿਹੜਾ ਬਹੁਤ ਸੋਹਣਾ, ਦੇਖੋ ਇੱਧਰ ਹਰਾ ਹਰਾ ਹੈ, ਕੱਚਾ ਕੱਚਾ ਪੇਠਾ ਆ ਇਹ। ਸਬਜ਼ੀ ਅੱਜ ਆਪਾਂ ਪੇਠੇ ਦੀ ਬਣਾਵਾਂਗੇ। ਅੱਗੇ ਸਬਜ਼ੀ ਮੰਮੀ ਚੀਰ ਦੇ ਦਿੰਦੇ ਆ, ਅਸੀਂ ਕੋਈ ਹੋਰ ਕੰਮ ਕਰ ਲਈਦਾ, ਓਨਾ ਚਿਰ ਆਪਦਾ ਕੋਈ ਸਿਲਾਈ ਕਢਾਈ ਦਾ ਕਰ ਲਈਦਾ, ਚੱਲ ਘੰਟੇ ਨੂੰ ਲੱਗ ਜਾਂਦਾ ਸਬਜ਼ੀ ਚੀਰਨ ਤੇ ਵੀ। ਪਰ ਅੱਜ ਮੰਮੀ ਘਰੇ ਹੈ ਨਹੀਂ ਗੇ, ਮੰਮੀ ਅੱਜ ਆਪਦੇ ਪੇਕਿਆਂ ਨੂੰ ਗਏ ਆ।
ਮੰਮੀ ਦੇ ਪੇਕੇ ਜਿਹੜੇ ਨੇੜੇ ਜੇ ਆ, ਨੇੜੇ ਜੇ ਪੇਕਿਆਂ ਦੀ ਮੌਜ ਹੁੰਦੀ ਆ ਵੈਸੇ। ਸਪਰੇਅ ਕਰਨ ਵਾਸਤੇ ਡਰੰਮੀ ਲੈ ਕੇ ਆਏ ਸੀ, ਜਦੋਂ ਡਰੰਮੀ ਛੱਡਣ ਗਏ ਸਪਰੇਅ ਕਰਕੇ, ਉਦੋਂ ਫਿਰ ਮੰਮੀ ਵੀ ਨਾਲ ਹੀ ਚਲੇ ਗਏ ਤੇ ਪਰ ਹਜੇ ਤੱਕ ਆਏ ਨਹੀਂ ਮੰਮੀ। ਪਰ ਕਦੇ ਰਾਤ ਨਹੀਂ ਰਹੇ ਗਏ ਆਪਦੇ ਪੇਕੀ,
ਹਾਂ, ਮੰਮੀ ਸ਼ਾਮ ਨੂੰ ਮੁੜੇ ਆਉਂਦੇ ਜਦੋਂ ਵੀ ਜਾਂਦੇ ਆ।
ਸ਼ਾਮ ਨੂੰ ਮੁੜ ਆਉਂਦੇ। ਨੇੜੇ ਦਾ ਇਹ ਵੀ ਆ, ਜੇ ਦੂਰ ਹੋਵੇ ਫਿਰ ਅਗਲਾ ਜਾਂਦਾ ਤੇ ਵਾਪਸ ਨਹੀਂ ਮੁੜਿਆ ਜਾਂਦਾ ਗਾ ਦੂਰ ਤੋਂ ਤਾਂ, ਕਿਉਂਕਿ ਹਾਂ ਹਾਂ ਉੱਥੇ ਕਿਹੜਾ ਕੋਈ ਆਇਆ ਵੀ ਬੱਸ ਨਹੀਂ ਆਉਣੀ ਗੀ, ਕਿਉਂਕਿ ਮੋਟਰਸਾਈਕਲ ਤੇ ਜਾਂਦੇ ਆ, ਮੋਟਰਸਾਈਕਲ ਤੇ ਹੀ ਆ ਜਾਂਦੇ ਆ।
ਹਾਂ, ਮੰਮੀ ਨੇਰੇ ਹੋਏ ਵੀ ਆ ਜਾਂਦੇ ਆ ਨਾ।
ਜੇ ਕਿਤੇ ਆਪਾਂ ਦੂਰ ਜਾਣਾ ਹੋਵੇ ਫਿਰ ਆਪਾਂ ਰਹਿ ਵੀ ਸਕਦੇ ਆ ਕੋਈ ਇੱਕ ਦੋ ਦਿਨ। ਤੇ ਅੱਜ ਮੰਮੀ ਘਰੇ ਹੈ ਨਹੀਂ, ਮੰਮੀ ਗਏ ਆ ਪੇਕਿਆਂ ਨੂੰ। ਅੱਗੇ ਮੰਮੀ ਸਬਜ਼ੀ ਚੀਰਦੇ ਹੁੰਦੇ ਤੇ ਅੱਜ ਇਹ ਡਿਊਟੀ ਆਪਣੀ ਆ ਸਬਜ਼ੀ ਚੀਰਨ ਦੀ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਇਸ ਤਰ੍ਹਾਂ ਦੇ ਸਾਡੇ ਨਵੇਂ-ਨਵੇਂ ਵਲੌਗ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੀ ਵੀਡੀਓ ਦੇਖਦੇ ਆ, ਤੇ ਇਸੇ ਲਈ ਤੁਸੀਂ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਿਹੜੀ ਹਰ ਇੱਕ ਵੀਡੀਓ, ਕੋਈ ਵੀ ਰੈਸਪੀ ਦਿੰਦੇ ਆ ਆਪਾਂ, ਕੋਈ ਵੀ ਡੇਲੀ ਵਲੌਗ ਪਾਉਂਦੇ ਆ, ਤੁਹਾਡੇ ਤੱਕ ਪਹੁੰਚ ਸਕੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।